ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਹੁਣੀ, ਜਿਹੜੇ NSA ਦੇ ਤਹਿਤ dibrugarh jail ਵਿੱਚ ਬੰਦ ਨੇ, ਉਹਨਾਂ ਦੇ ਵੱਡੇ ਭਰਾ ਹਰਪ੍ਰੀਤ ਸਿੰਘ ਨੂੰ ਉਹਦੇ ਸਾਥੀ ਸਮੇਤ ਜਲੰਧਰ ਦਿਹਾਤੀ ਪੁਲਿਸ ਨੇ ਗ੍ਰਿਫਤਾਰ ਕੀਤਾ। ਉਸ ਗ੍ਰਿਫਤਾਰੀ ਦੇ ਵਿੱਚ ਕੀ ਕੁਝ ਦਿਖਾਇਆ ਗਿਆ ਤੇ ਮੌਕੇ ਤੇ ਕਿਹੜੇ-ਕਿਹੜੇ ਅਫਸਰ ਹਾਜ਼ਰ ਸਨ ਤੇ ਕਿਹਨਾਂ ਨੂੰ ਅੱਧੀ ਰਾਤ ਪੁਲਿਸ ਦੀ ਨਾਕਾ ਟੀਮ ਨੇ ਵੱਡੇ ਅਧਿਕਾਰੀ ਨੂੰ ਮੌਕੇ ਤੇ ਬੁਲਾਇਆ ਤੇ ਫਿਰ ਸਵੇਰ ਦੇ ਕਰੀਬ 3 ਵਜੇ ਮੁਕੱਦਮਾ, ਮਤਲਬ FIR ਦਰਜ ਕਰ ਦਿੱਤੀ ਆ। ਉਸ FIR ਦਾ ਕੱਲਾ ਕੱਲਾ ਅੱਖਰ, ਕੱਲਾ ਕੱਲਾ ਸ਼ਬਦ ਤੁਹਾਨੂੰ ਪੜ੍ਹ ਕੇ ਦੱਸਾਂਗੇ ਕਿ ਆਖਰ FIR ਦੇ ਵਿੱਚ ਕੀ ਸੱਚ ਨੇ, ਕੀ ਕਮੀਆਂ ਨੇ ਤੇ ਪੁਲਿਸ ਨੇ ਉਸ FIR ਦੇ ਵਿੱਚ ਕੀ ਕੁਝ ਦਰਜ ਕੀਤਾ ਹੈ। ਜਲੰਧਰ ਦਿਹਾਤੀ ਪੁਲਿਸ ਨੇ ਦੋ ਜਾਣੇ ਗ੍ਰਿਫਤਾਰ ਕੀਤੇ ਨੇ, ਇੱਕ ਲਵਪ੍ਰੀਤ ਸਿੰਘ ਜਿਨ੍ਹਾਂ ਦਾ ਪਿੰਡ ਚੀਮਾ ਬਾਠ ਜ਼ਿਲ੍ਹਾ ਅੰਮ੍ਰਿਤਸਰ ਨੇ, ਦੂਜੇ ਹਰਪ੍ਰੀਤ ਸਿੰਘ ਜਿਨ੍ਹਾਂ ਦਾ ਪਿੰਡ ਜਲੂਪੁਰ ਖੇੜਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਇਹਦੇ ਦੇ ਵਿੱਚ ਜਿਹੜੀ ਸੂਚਨਾ, ਜਿਹਨੂੰ ਫਸਟ ਇਨਫੋਰਮੇਸ਼ਨ ਕੰਟੈਂਟ ਕਹਿੰਦੀ ਆ ਪੁਲਿਸ, ਪਹਿਲੀ ਸੂਚਨਾ ਤੱਥ, ਉਹਦੇ 'ਚ ਕੀ ਲਿਖਿਆ ਜਾਂਦਾ ਹੈਗਾ ਕਿ ਇੰਸਪੈਕਟਰ SHO ਸਮੇਤ ASI Angrez Singh number 1863 Jalandhar, ASI Dharminder Singh, ASI Jaswant Singh, ASI Vinod Kumar, senior constable Manpreet Singh, senior constable Davinder Singh, lady constable Sonia Rani, Jalandhar ਦੇ ਬਾਸਵਾਰੀ ਗੱਡੀ ਸਰਕਾਰੀ ਸਕਾਰਪੀਓ ਨੰਬਰ PB 65 BH 0766, ਜਿਸ ਦਾ ਡਰਾਈਵਰ ਸੀਨੀਅਰ ਕਾਂਸਟੇਬਲ ਦਵਿੰਦਰ ਸਿੰਘ ਸਮੇਤ ਸਰਕਾਰੀ ਸਮਾਰਟਫੋਨ, ਪੈਨ ਡਰਾਈਵ ਬਰਾਏ ਗਸ਼ਤ ਬਾ ਚੈਕਿੰਗ ਸ਼ੱਕੀ ਅਤੇ ਭੈੜੇ ਪੁਰਸ਼ਾਂ ਦੇ ਸਬੰਧ ਦੇ ਵਿੱਚ ਥਾਣੇ ਤੋਂ ਬੱਸ ਅੱਡਾ ਨਵਾਂ ਸ਼ਹਿਰ ਤੇ ਫਿਰ main GT road service lane ਤੇ ਜਲੰਧਰ ਵਾਲੀ ਸਾਈਡ ਨੂੰ ਜਾ ਰਹੇ ਸਨ। ਜਦ ਪੁਲਿਸ ਪਾਰਟੀ ਗਸ਼ਤ ਕਰਦੇ ਹੋਏ ਸਾਹਮਣੇ ਆਰਮੀ ਕੈਂਪ ਫਿਲੌਰ ਪੁੱਜੇ ਤਾਂ ਖੱਬੇ ਹੱਥ ਸਰਵਿਸ ਲਾਈਨ ਦੀ ਪਟੜੀ ਉੱਪਰ ਇੱਕ ਕਰੇਟਾ ਕਾਰ ਰੰਗ ਚਿੱਟਾ ਨੰਬਰ PB 02 CX 3808 ਸ਼ੱਕੀ ਹਾਲਤ ਵਿੱਚ ਖੜੀ ਦਿਖਾਈ ਦਿੰਦੀ ਹੈ, ਜਿਸ ਤੇ ਇੰਸਪੈਕਟਰ ਨੇ ਸਰਕਾਰੀ ਗੱਡੀ ਰੋਕ ਕੇ ਹੇਠਾਂ ਉਤਰ ਕੇ ਸਮੇਤ ਸਾਥੀ ਕਰਮਚਾਰੀਆਂ ਦੇ ਨੂੰ ਗੱਡੀ ਚੈੱਕ ਕਰਨ ਲੱਗੇ ਤਾਂ ਵੇਖਿਆ ਕਿ ਗੱਡੀ ਦੇ ਅੰਦਰ ਬਾਹਰ ਕਾਲੀਆਂ ਜਾਲੀਆਂ, ਸਾਈਡ ਗਲਾਸ ਅਤੇ ਬੈਕ ਤੋਂ ਤੇ ਫਰੰਟ ਤੋਂ ਸ਼ੀਸ਼ੇ, ਬਿਲਡ ਸਕਰੀਨ ਨੂੰ ਵੀ ਕਾਲੇ ਰੰਗ ਦੀ ਸੀਟ ਲੱਗੀ ਹੋਈ ਸੀ, ਜਿਨ੍ਹਾਂ ਨੇ ਆਪਣੇ ਹੱਥ ਵਿੱਚ ਕੋਈ ਨਸ਼ੀਲੀ ਚੀਜ਼ਾਂ ਫੜੀਆਂ ਹੋਈਆਂ ਸਨ। ਦੋਨੇ ਨੌਜਵਾਨ ਇੱਕ ਡਰਾਈਵਰ ਸੀਟ ਤੇ ਤੇ ਦੂਜਾ ਫਰੰਟ ਸੀਟ ਤੇ ਉੱਪਰ ਬੈਠਾ ਸੀ, ਜਿਨ੍ਹਾਂ ਨੇ ਯਕਦਮ ਘਬਰਾ ਕੇ ਆਪਣੇ ਹੱਥਾਂ 'ਚ ਕੋਈ ਫੜੀਆਂ ਹੋਈਆਂ ਚੀਜ਼ਾਂ ਹੇਠਾਂ ਸੀਟ ਤੇ ਸੁੱਟ ਦਿੱਤੀਆਂ, ਜਿਸ ਤੇ ਸ਼ੱਕ ਦੀ ਬਿਨਾ ਪਰ ਡਰਾਈਵਰ ਸੀਟ ਉੱਪਰ ਬੈਠਾ ਨੌਜਵਾਨ ਵਿਅਕਤੀ ਨੂੰ ਉਸ ਦਾ ਨਾਮ ਪੁੱਛਿਆ ਗਿਆ ਤਾਂ ਉਸਨੇ ਆਪਣਾ ਨਾਮ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਤਰਸੇਮ ਸਿੰਘ ਵਾਸੀ ਜਲੂਪੁਰ ਖੇੜਾ ਦੱਸਿਆ, ਜਦ ਕਿ ਦੂਜੇ ਨੇ ਆਪਣਾ ਨਾਮ ਲਵਪ੍ਰੀਤ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਵਾਸੀ ਚੀਮਾਬਾਠ ਥਾਣਾ ਬਿਆਸ ਜ਼ਿਲ੍ਹਾ ਅੰਮ੍ਰਿਤਸਰ ਦੱਸਿਆ। ਜਿਸ ਤੇ ਇੰਸਪੈਕਟਰ SHO ਨੇ ਦੋਨਾਂ ਨੌਜਵਾਨਾਂ ਨੂੰ ਵਾਰੀ-ਵਾਰੀ ਜ਼ਬਾਨੀ ਤੌਰ ਤੇ ਪਰ ਦੱਸਿਆ ਕਿ ਮੈਨੂੰ ਆਪ ਪਾਸ ਤੁਹਾਡੇ ਕਬਜ਼ੇ ਵਿਚਲੀ ਗੱਡੀ ਨੰਬਰ PB02CX3808 ਮਾਰਕਾ ਕਰੇਟਾ ਵਿੱਚ ਕੋਈ ਨਸ਼ੀਲੀ ਪਦਾਰਥ ਲੁਕਾ ਛੁਪਾ ਕੇ ਰੱਖੇ ਹੋਣ ਦਾ ਸ਼ੱਕ ਹੈ। ਜੇ ਤੁਹਾਡੀ ਅਤੇ ਤੁਹਾਡੇ ਕਬਜ਼ੇ ਵਿੱਚ ਗੱਡੀ ਉਕਤ ਨੰਬਰੀ ਦੀ ਜਮ੍ਹਾਂ ਤਲਾਸ਼ੀ ਕੀਤੀ ਜਾਣੀ ਹੈ, ਪਰ ਆਪ ਨੂੰ ਕਾਨੂੰਨੀ ਅਧਿਕਾਰ ਹੈ ਕਿ ਨਸ਼ੀਲੇ ਪਦਾਰਥਾਂ ਦੇ ਰੋਕਥਾਮ ਐਕਟ NDPS act 1985 ਦੀ ਅਧੀਨ ਧਾਰਾ 50 ਤਹਿਤ ਪ੍ਰਾਪਤ ਹੈ ਕਿ ਆਪ ਆਪਣੀ ਆਪਣੀ ਤਲਾਸ਼ੀ ਤੇ ਆਪਣੀ ਗੱਡੀ ਦੀ ਤਲਾਸ਼ੀ ਕਿਸੇ ਗਜ਼ਟਿਡ ਅਫਸਰ ਜਾਂ ਕਿਸੇ ਮੈਜਿਸਟ੍ਰੇਟ ਸਾਹਮਣੇ ਕਰਵਾ ਸਕਦੇ ਹੋ। ਦੋਨਾਂ ਨੇ ਵਾਰੀ-ਵਾਰੀ ਕਿਹਾ ਕਿ ਅਸੀਂ ਤੇ ਆਪਣੀ ਗੱਡੀ ਦੀ ਤਲਾਸ਼ੀ ਕਿਸੇ ਗਜ਼ਟਿਡ ਅਫਸਰ ਸਾਹਮਣੇ ਕਰਾਉਣੀ ਹੈ, ਜਿਸ ਤੇ ਦੋਨਾਂ ਹਰਪ੍ਰੀਤ ਸਿੰਘ ਉਰਫ ਹੈਪੀ ਉਕਤ ਅਤੇ ਲਵਪ੍ਰੀਤ ਸਿੰਘ ਉਰਫ ਲਵ ਉਕਤ ਵੱਖ-ਵੱਖ ਨੋਟਿਸ ਜੇਰੇ ਧਾਰਾ 50 NDPS act ਤਹਿਤ ਵਿੱਚ ਤਿਆਰ ਕੀਤੇ ਗਏ ਤੇ ਜਿਸ ਤੇ ਲਵਪ੍ਰੀਤ ਸਿੰਘ ਉਰਫ ਲਵ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਉਕਤਾਂ ਨੇ ਆਪਣੇ ਆਪਣੇ ਨੋਟਿਸ ਉੱਪਰ ਦੋਨਾਂ ਨੇ ਅੰਗਰੇਜ਼ੀ ਵਿੱਚ ਦਸਤਖਤ ਕੀਤੇ ਅਤੇ ਗਵਾਹਾਂ ਨੇ ਆਪਣੀ ਆਪਣੀ ਗਵਾਹੀ ਪਾਈ, ਜਿਸ ਤੇ ਫਿਰ ਇੰਸਪੈਕਟਰ ਨੇ ਤਸਦੀਕ ਕੀਤਾ ਅਤੇ ਫਿਰ ਇੰਸਪੈਕਟਰ ਨੇ ਆਪਣੇ ਮੋਬਾਈਲ ਨੰਬਰ ਤੋਂ ਹਲਕੇ ਦੇ ਗਜ਼ਟਿਡ ਅਫਸਰ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੂੰ ਉਹਨਾਂ ਦੇ ਫੋਨ ਨੰਬਰ ਤੇ ਮੌਕੇ ਪਰ ਸ਼ੱਕੀ ਨੌਜਵਾਨਾਂ ਤੇ ਉਹਨਾਂ ਦੀ ਗੱਡੀ ਬਾਰੇ ਸਾਰੇ ਹਾਲਾਤਾਂ ਤੋਂ ਜਾਣੂ ਕਰਵਾ ਕੇ ਮੌਕੇ ਪਰ ਪਹੁੰਚਣ ਦੀ ਬੇਨਤੀ ਕੀਤੀ, ਜਿਸ ਤੇ DSP ਸਾਹਿਬ 15 ਮਿੰਟ ਤੇ ਮੌਕੇ ਪਰ ਆਪਣੇ ਗਨਮੈਨ ਸਟਾਫ ਸਵਾਰੀ ਸਰਕਾਰੀ ਗੱਡੀ ਮੌਕੇ 'ਤੇ ਹਾਜ਼ਰ ਹੋਏ, ਜਿਨ੍ਹਾਂ ਨੇ ਕਾਰ ਉਕਤ ਨੰਬਰ PB02CX3808 ਵਿੱਚ ਬੈਠੇ ਦੋਨਾਂ ਨੂੰ ਵਾਰੀ-ਵਾਰੀ ਨਾਮ ਪਤਾ ਪੁੱਛੇ, ਜਿਸ ਤੇ ਡਰਾਈਵਰ ਸੀਟ ਤੇ ਬੈਠੇ ਨੌਜਵਾਨ ਨੇ ਆਪਣਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਪੁੱਤਰ ਗੁਰਜੀਤ ਸਿੰਘ ਵਾਸੀ ਚੀਮਾਬਾੜ ਥਾਣਾ ਜ਼ਿਲ੍ਹਾ ਅੰਮ੍ਰਿਤਸਰ ਦੱਸਿਆ ਅਤੇ ਫਰੰਟ ਸੀਟ ਤੇ ਬੈਠੇ ਨੌਜਵਾਨ ਨੇ ਆਪਣਾ ਪਤਾ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਤਰਸੇਮ ਸਿੰਘ ਵਾਸੀ ਜਲੂਪੁਰ ਖੇੜੇ ਦੱਸਿਆ, ਜਿਸ ਤੇ DSP ਸਾਹਿਬ ਨੇ ਮੁਸੰਮੀ ਲਵਪ੍ਰੀਤ ਉਰਫ ਲਵ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਉਕਤਾ ਨੂੰ ਵਾਰੋ-ਵਾਰੀ ਆਪਣੀ ਪਛਾਣ ਕਰਾਉਂਦੇ ਦੱਸਿਆ ਕਿ ਮੈਂ ਸਵਰਨਜੀਤ ਸਿੰਘ PPS ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਲੱਗਾ ਹੋਇਆ ਅਤੇ ਪੰਜਾਬ ਸਰਕਾਰ ਦਾ ਗਜ਼ਟਿਡ ਅਫਸਰ ਹਾਂ ਅਤੇ ਬਤੌਰ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਤੈਨਾਤ ਹਾਂ। ਮੇਰੀ ਵਰਦੀ ਪਹਿਨੀ ਹੋਈ ਹੈ, ਮੇਰੇ ਨਾਂ ਨੇਮ ਪਲੇਟ ਲੱਗੀ ਹੈ। ਮੈਨੂੰ ਆਪ ਤੇ ਆਪ ਦੇ ਕਬਜ਼ੇ ਵਾਲੀ ਕਰੇਟਾ ਕਾਰ ਨੰਬਰ PB02 CX 3808 ਵਿੱਚ ਕੋਈ ਨਸ਼ੀਲਾ ਪਦਾਰਥ ਹੋਣ ਦਾ ਸ਼ੱਕ ਹੈ, ਜਿਸ ਕਰਕੇ ਆਪ ਦੀ ਅਤੇ ਆਪ ਦੇ ਕਬਜ਼ੇ ਵਾਲੀ ਗੱਡੀ ਦੀ ਤਲਾਸ਼ੀ ਕੀਤੀ ਜਾਣੀ ਹੈ, ਪਰ ਆਪ ਨੂੰ ਕਾਨੂੰਨੀ ਅਧਿਕਾਰ ਹੈ ਕਿ ਆਪ ਤੇ ਆਪਣੀ ਕਬਜ਼ੇ ਵਾਲੀ ਉਕਤ ਨੰਬਰੀ ਕਾਰ ਦੀ ਤਲਾਸ਼ੀ ਮੇਰੇ ਪਾਸ ਜਾਂ ਕਿਸੇ ਹੋਰ ਗਜ਼ਟਿਡ ਅਫਸਰ ਜਾਂ ਕਿਸੇ ਮੈਜਿਸਟ੍ਰੇਟ ਸਾਹਮਣੇ ਪਾਸ ਕਰਵਾ ਸਕਦੇ ਹੋ, ਜਿਨ੍ਹਾਂ ਨੂੰ ਮੌਕੇ ਤੇ ਬੁਲਾਇਆ ਜਾ ਸਕਦਾ ਜਾਂ ਆਪ ਨੂੰ ਉਹਨਾਂ ਦੇ ਪਾਸ ਲਿਜਾਣ ਦਾ ਪ੍ਰਬੰਧ ਹੈ। ਜਿਸ ਤੇ ਦੋਨਾਂ ਨੇ ਵਾਰੋ-ਵਾਰੀ ਕਿਹਾ ਕਿ ਸਾਨੂੰ ਆਪ ਪਰ ਹੀ ਯਕੀਨ ਹੈ, ਆਪ ਸਾਡੀ ਤੇ ਸਾਡੇ ਕਬਜ਼ੇ ਵਿੱਚ ਗੱਡੀ ਦੀ ਤਲਾਸ਼ੀ ਕਰ ਸਕਦੇ ਹੋ। ਜਿਸ ਤੇ ਫਰਦ ਸਹਿਮਤੀ ਅਧੀਨ ਧਾਰਾ 50 NDPS act 1985 ਵੱਖ-ਵੱਖ ਤਿਆਰ ਕੀਤੀ ਗਈ, ਜਿਸ ਤੇ ਹਰਪ੍ਰੀਤ ਸਿੰਘ ਉਰਫ ਹੈਪੀ ਅਤੇ ਲਵਪ੍ਰੀਤ ਸਿੰਘ ਉਰਫ ਲਵ ਨੇ ਅੰਗਰੇਜ਼ੀ ਵਿੱਚ ਆਪਣੇ ਦਸਤਖਤ ਕੀਤੇ ਤੇ ਗਵਾਹਾਂ ਨੇ ਆਪੋ ਆਪਣੀ ਗਵਾਹੀ ਪਾਈ ਅਤੇ DSP ਸਾਹਿਬ ਨੇ ਫਰਦ ਸਹਿਮਤੀ ਨੂੰ ਤਸਦੀਕ ਕੀਤਾ, ਜਿਸ ਤੇ ਉਕਤ ਦੋਨਾਂ ਦੀ ਤਲਾਸ਼ੀ ਅਤੇ ਗੱਡੀ ਦੀ ਤਲਾਸ਼ੀ ਕਰਨ ਤੋਂ ਪਹਿਲਾਂ ਮੌਕੇ ਪਰ ਪਬਲਿਕ ਦਾ ਗਵਾਹ ਸ਼ਾਮਲ ਤਫਤੀਸ਼ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਨੈਸ਼ਨਲ ਹਾਈਵੇ ਹੋਣ ਕਾਰਨ ਗੱਡੀਆਂ ਬਹੁਤ ਤੇਜ਼ ਰਫ਼ਤਾਰ ਵਿੱਚ ਜਾ ਰਹੀਆਂ ਸੀ, ਪਰ ਕੋਈ ਵੀ ਗਵਾਹ ਸ਼ਾਮਲ ਨਹੀਂ ਕੀਤਾ ਜਾ ਸਕਿਆ। ਜਿਸ ਤੇ ਹਿਸਾਬ ਹਦਾਇਤ DSP ਸਾਹਿਬ ਨੇ ਤੇ ਉਹਨਾਂ ਦੀ ਨਿਗਰਾਨੀ ਹੇਠ ਇੰਸਪੈਕਟਰ ਨੇ ਤਲਾਸ਼ੀ ਆਰੰਭ ਕਰਦੇ ਸਮੇਂ ਇਸ ਦੀ ਵੀਡੀਓਗ੍ਰਾਫੀ ਆਰੰਭ ਕੀਤੀ। ਹਰਪ੍ਰੀਤ ਸਿੰਘ ਉਹਦੀ ਤਲਾਸ਼ੀ ਜਾਬਤਾ ਅਮਲ ਵਿੱਚ ਲਿਆਂਦੀ ਗਈ ਤੇ ਉਸ ਦੇ ਪਹਿਨੇ ਹੋਏ ਕੁੜਤੇ ਦੀ ਸੱਜੀ ਵੱਖੀ ਵਾਲੀ ਜੇਬ ਚੋਂ ਇੱਕ ਅੱਧਾ ਜਲਿਆ ਨੋਟ 20 ਰੁਪਏ ਦਾ ਪਾਈਪ ਬਣਿਆ ਹੋਇਆ ਸੀ, ਇੱਕ ਲਾਈਟਰ ਬਰਾਮਦ ਹੋਇਆ। ਪਜਾਮੇ ਦੀ ਖੱਬੀ ਜੇਬ ਚੈੱਕ ਕਰਨ ਤੇ ਉਸ ਵਿੱਚੋਂ ਇੱਕ ਪਾਰਦਰਸ਼ੀ ਮੋਮੀ ਲਿਫਾਫੇ ਵਿੱਚ ਨਸ਼ੀਲਾ ਪਦਾਰਥ ਡਲੀਦਾਰ ਪਾਊਡਰ ਬਰਾਮਦ ਹੋਇਆ, ਜਿਸ ਨੂੰ ਡਿਜੀਟਲ ਕੰਡੇ ਉੱਪਰ ਰੱਖ ਕੇ ਵਜ਼ਨ ਕੀਤਾ ਗਿਆ ਤਾਂ 0 ਗ੍ਰਾਮ ਹੋਇਆ, ਜਿਸ ਨੂੰ ਇੱਕ ਡੱਬੀ ਪਲਾਸਟਿਕ ਵਿੱਚ ਪਾ ਕੇ ਉਸ ਦਾ ਪਾਰਸਲ ਤਿਆਰ ਕਰਕੇ ਮੌਕੇ ਤੇ ਆਪਣੀ ਮੋਹਰ SS ਨਾਲ ਸੀਲ ਕੀਤਾ ਗਿਆ ਅਤੇ DSP ਸਾਹਿਬ ਨੇ ਆਪਣੀ ਮੋਹਰ ਅੱਖਰ SS ਲਗਾਈ ਅਤੇ ਨੋਟ 20 ਰੁਪਏ ਪਾਈਪਨਾਮਾ ਉੱਪਰ ਲਾਈਟਰ ਦਾ ਇੱਕ ਪਲੰਦਾ ਵੱਖ ਤਿਆਰ ਕਰਕੇ ਉਸ ਨੂੰ ਆਪਣੀ ਵੱਖਰੀ ਮੋਹਰ SS ਨਾਲ ਸੀਲ ਕੀਤਾ ਗਿਆ। ਉਸ ਨੂੰ ਵੀ DSP ਸਾਹਿਬ ਨੇ ਆਪਣੀ ਮੋਹਰ SS ਲਗਾਈ। ਫਿਰ ਹਦਾਇਤ DSP ਸਾਹਿਬ ਨੇ ਲਵਪ੍ਰੀਤ ਸਿੰਘ ਉਰਫ ਲਵ ਉਕਤ ਦੀ ਤਲਾਸ਼ੀ ਜਾਬਤਾ ਅਨੁਸਾਰ ਅਮਲ ਵਿੱਚ ਲਿਆਂਦੀ ਗਈ ਤਾਂ ਉਹਦੀ ਪਹਿਨੀ ਹੋਈ ਕਮੀਜ਼ ਦੀ ਸਾਹਮਣੇ ਜੇਬ ਵਿੱਚੋਂ ਦੋ ਲਾਈਟਰ, 20 ਰੁਪਏ ਦਾ ਅੱਧਾ ਜਲਿਆ ਪਾਈਪਨੁਮਾ ਨੋਟ ਬਰਾਮਦ ਹੋਇਆ ਤੇ ਪੈਂਟ ਦੀ ਪਿਛਲੀ ਜੇਬ ਵਿੱਚੋਂ ਇੱਕ ਡਿਜੀਟਲ ਕੰਡਾ ਚਾਲੂ ਹਾਲਤ ਵਿੱਚ ਬਰਾਮਦ ਹੋਇਆ।
ਫਿਰ ਗੱਡੀ ਕਰੇਟਾ ਉਕਤ ਦੀ ਤਲਾਸ਼ੀ ਕਰਨ ਤੇ ਡਰਾਈਵਰ ਸਾਈਡ ਵਾਲੀ ਬਾਰੀ ਵਿੱਚੋਂ ਇੱਕ ਪਰਸ ਬਰਾਮਦ ਹੋਇਆ, ਜਿਸ ਦੀ ਜਿੱਪ ਖੋਲ੍ਹ ਕੇ ਚੈੱਕ ਕਰਨ ਤੇ ਉਸ ਵਿੱਚੋਂ ਸਿਲਵਰ ਪੇਪਰ, ਨਸ਼ੀਲਾ ਪਦਾਰਥ ਆਲੂਦ ਜਲੇ ਹੋਏ ਨੋਟ, ਪਾਈਪ ਨਸ਼ੀਲਾ ਪਦਾਰਥ ਬਰਾਮਦ ਹੋਏ, ਜਿਸ ਤੇ ਡਿਜੀਟਲ ਕੰਡਾ ਸਮੇਤ ਦੋ ਲਾਈਟਰ ਅਤੇ ਨੋਟ ਦੇ ਪਾਈਪਨੁਮਾ ਨੂੰ ਪਰਸ ਵਿੱਚ ਪਾ ਕੇ ਉਸ ਦਾ ਵੱਖ-ਵੱਖ ਨਮੂਨਾ ਤਿਆਰ ਕਰਕੇ ਉਸ ਨੂੰ ਮੌਕੇ ਪਰ ਹੀ ਆਪਣੀ ਮੋਹਰ SS ਨਾਲ ਸੀਲ ਮੋਹਰ ਕੀਤਾ ਅਤੇ DSP ਸਾਹਿਬ ਨੇ ਵੀ ਆਪਣੀ ਮੋਹਰ SS ਲਗਾਈ ਅਤੇ ਨਮੂਨਾ ਮੋਹਰ ਵੱਖ ਤਿਆਰ ਕੀਤੀ ਗਈ। ਫਿਰ ਮੋਹਰ ਬਾਅਦ ਵਰਤੇ ਹਵਾਲੇ ASI Dharmendra Singh ਦੇ ਹਵਾਲੇ ਕੀਤੀ ਗਈ ਤੇ DSP ਨੇ ਆਪਣੀ ਮੋਹਰ ਬਾਅਦ ਵਰਤੇ ਹਵਾਲੇ ਨਾਲ ਪਾਸ ਰੱਖਿਆ ਤੇ ਬਰਾਮਦ ਨਸ਼ੀਲਾ ਉਕਤ ਪਲੰਦਾ ਪਾਰਸਲ, ਲਾਈਟਰ, ਨੋਟ ਜਲਿਆ ਹੋਇਆ, ਸੀਲ ਮੋਹਰ SS/SS ਸ਼ੁਦਾ ਤੇ ਪਲੰਦਾ ਪਾਰਸਲ, ਡਿਜੀਟਲ ਕੰਡਾ, ਦੋ ਲਾਈਟਰ ਤੇ ਨਸ਼ੀਲਾ ਪਦਾਰਥ ਆਲੂਦ ਅਤੇ ਸਿਲਵਰ ਪੇਪਰ ਨਸ਼ੀਲਾ ਬਰਾਮਦ ਆਲੂਦ ਸੀਲ ਮੋਹਰ SS ਸਮੇਤ ਗੱਡੀ ਨੰਬਰ PB02 CX 3808 ਨੂੰ ਵੱਖਰੀ ਫਰਦ ਰਾਹੀਂ ਕਬਜ਼ਾ ਪੁਲਿਸ ਵਿੱਚ ਭੇਜ ਲਿਆ, ਜਿਸ ਤੇ ਗਵਾਹਾਂ ਨੇ ਆਪੋ ਆਪਣੀ ਗਵਾਹੀ ਪਾਈ ਅਤੇ DSP ਸਾਹਿਬ ਨੇ ਤਸਦੀਕ ਕੀਤਾ ਕਿ ਦੋਸ਼ੀ ਹਰਪ੍ਰੀਤ ਸਿੰਘ ਉਰਫ ਹੈਪੀ ਅਤੇ ਲਵਪ੍ਰੀਤ ਸਿੰਘ ਉਰਫ ਲਵ ਉਕਤਾ ਨੇ ਆਪਣੇ ਕਬਜ਼ੇ ਵਿੱਚੋਂ 4 ਗ੍ਰਾਮ ਨਸ਼ੀਲਾ ਪਦਾਰਥ ਰੱਖ ਕੇ, ਸਿਲਵਰ ਪੇਪਰ ਨਸ਼ੀਲਾ ਪਦਾਰਥ ਆਲੂਦ ਅਤੇ ਡਿਜੀਟਲ ਕੰਡਾ ਰੱਖ ਕੇ ਜੁਰਮ 22/27 6185 NDPS act ਦਾ ਕੀਤਾ, ਜਿਨ੍ਹਾਂ ਦੇ ਖਿਲਾਫ ਰੁਕਾ ਹਜਾ ਲਿਖ ਕੇ ਮੁਕੱਦਮਾ ਦਰਜ ਰਜਿਸਟਰ ਕਰਾਉਣ ਲਈ 29 ਸੀਨੀਅਰ ਕਾਂਸਟੇਬਲ ਮਨਪ੍ਰੀਤ ਸਿੰਘ ਨੂੰ ਥਾਣੇ ਭੇਜਿਆ। ਮੁਕੱਦਮਾ ਦਰਜ ਕਰਕੇ ਮੁਕੱਦਮੇ ਤੋਂ ਜਾਣੂ ਕੀਤਾ ਜਾਏ। ਹੁਣ ਇਹ ਜਿਹੜੀ FIR, ਇਹ 4 ਪੇਜ ਦੀ FIR ਜਿਹੜੀ ਆ ਜਲੰਧਰ ਪੁਲਿਸ ਵੱਲੋਂ ਦਰਜ ਕੀਤੀ ਗਈ ਆ। ਜਿਹੜੀਆਂ ਧਾਰਾਂ ਲਾਈਆਂ ਗਈਆਂ ਨੇ, ਉਹ NDPS act ਦੀ ਧਾਰਾ 22 ਅਤੇ 27 ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਹਦੇ 'ਚ ਦੋ ਜਾਣੇ ਹੀ ਸ਼ਾਮਲ ਕੀਤੇ ਗਏ ਨੇ, ਜਿਹਦੇ 'ਚ ਲਵਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ। ਹੁਣ ਸਵਾਲ ਹੈ ਕਿ ਸਭ ਤੋਂ ਪਹਿਲੀ ਗੱਲ ਹੈ ਕਿ ਉਸ ਨਾਕੇ ਵਾਲੀ ਟੀਮ ਦੇ ਇੱਕ SHO ਸਮੇਤ ਚਾਰ ASI ਮੌਕੇ ਤੇ ਹਾਜ਼ਰ ਸਨ। ASI Angrez Singh, ASI Dharminder Singh, ASI Jaswant Singh, ASI Vinod Kumar, ਚਾਰ ਇੰਸਪੈਕਟਰ, ਇੱਕ SHO ਔਰ ਦੋ ਸੀਨੀਅਰ ਕਾਂਸਟੇਬਲ ਔਰ ਇੱਕ ਲੇਡੀ ਕਾਂਸਟੇਬਲ, ਸੱਤ, ਇੱਕ ਡਰਾਈਵਰ ਗੱਡੀ ਦਾ, ਉਹ ਵੀ ਸੀਨੀਅਰ ਕਾਂਸਟੇਬਲ, ਅੱਠ। ਅੱਠ ਜਾਣੇ ਇੱਕ ਸਕਾਰਪੀਓ ਗੱਡੀ ਦੇ ਵਿੱਚ ਬੈਠੇ ਸਨ।
ਜਦੋਂ harpreet ਸਿੰਘ ਤੇ ਲਵਪ੍ਰੀਤ ਸਿੰਘ ਦੀ ਤਲਾਸ਼ੀ ਲਈ ਗਈ, ਸਕਾਰਪੀਓ ਗੱਡੀ ਦੇ ਵਿੱਚ 8 ਜਾਣੇ ਬੈਠੇ ਸੀ ਜਿਹੜੇ ਰਾਤ ਨਾਕੇ ਦੇ ਵਿੱਚ, ਜਿਹਦੇ ਚ inspector, SHO rank, ASI Angrez Singh, ASI Dharminder Singh, ASI Jaswant Singh, ASI Vinod Kumar, senior constable Manpreet Singh, senior constable Davinder Singh, lady constable Sonia Rani ਅਤੇ ਸਕਾਰਪੀਓ ਗੱਡੀ ਦਾ ਡਰਾਈਵਰ ਸੀਨੀਅਰ ਕਾਂਸਟੇਬਲ ਦਵਿੰਦਰ ਸਿੰਘ। ਇਹ 8 ਜਾਣੇ ਬੈਠੇ ਸੀ। ਸਵਾਲ ਹੈ ਕਿ ਕੀ ਸਕਾਰਪੀਓ ਗੱਡੀ ਦੇ ਵਿੱਚ 8 ਜਾਣੇ ਬੈਠ ਸਕਦੇ ਨੇ? ਦੂਜੀ ਗੱਲ ਹੈ ਕਿ ਰਾਤ ਨੂੰ ਨਾਕਾ ਲੱਗਾ ਹੋਵੇ, ਮੌਕੇ ਤੇ DSP ਹਾਜ਼ਰ ਹੁੰਦਾ ਹੋਵੇ, ਜਿਸ ਨੂੰ ਬਤੌਰ ਗਜ਼ਟਿਡ ਆਫੀਸਰ ਉੱਥੇ ਬੁਲਾਇਆ ਗਿਆ ਸੀ, ਤੇ ਕਿਸੇ ਵੀ ਦੂਜੇ ਬੰਦੇ ਦੀ ਗਵਾਹੀ ਕਿਉਂ ਨਹੀਂ ਪਈ? ਪੁਲਿਸ ਨਾਕਾ ਲਗਾ ਕੇ ਬੈਠੀ ਹੋਵੇ ਤੇ ਗੱਡੀ ਕੋਈ ਰੁਕੇ ਨਾ, ਇਹ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਦੂਜੀ ਗੱਲ ਹੈ ਕਿ ਪੁਲਿਸ ਨੇ ਜਿਹੜਾ ਕੰਡਾ ਤੋਲਿਆ ਪਹਿਲਾਂ, ਕੀ ਪੁਲਿਸ ਦੇ ਕੋਲ ਵੀ ਕੰਡਾ ਸੀ ਜਾਂ ਫਿਰ ਉਹਨਾਂ ਕੋਲ ਵੀ ਡਿਜੀਟਲ ਕੰਡਾ ਸੀ ਜਿਹਦੇ ਨਾਲ ਤੋਲਿਆ ਗਿਆ ਗਾ? ਇਹ ਹੁਣ ਬਹੁਤ ਸਾਰੇ ਜਿਹੜੇ ਸਵਾਲ ਨੇ ਇਹ ਖੜੇ ਹੋ ਰਹੇ ਨੇ ਕਿ ਰਾਤ ਜਿਹੜਾ ਨਾਕਾ ਲੱਗਾ ਸੀ, ਕਿਉਂਕਿ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਉਹ 12 ਜੁਲਾਈ 2024, ਮਤਲਬ ਅੱਜ ਕਰੀਬ 3:30 ਤੇ ਇਹ ਮੁਕੱਦਮਾ ਦਰਜ ਕੀਤਾ ਗਿਆ। ਇਸ ਦੇ ਜਿਹੜੇ ਜਾਂਚ ਅਧਿਕਾਰੀ ਨੇ ਉਹ ਸੁਖਦੇਵ ਸਿੰਘ ਹੋਣੀ ਨੇ, ਜਿਨ੍ਹਾਂ ਦਾ ਰੈਂਕ ਇੰਸਪੈਕਟਰ ਹੈ, ਮਤਲਬ 3 ਸਟਾਰ। ਹੁਣ ਇਸ ਮਸਲੇ ਦੇ ਵਿੱਚ harpreet ਸਿੰਘ ਜਿਹੜੇ ਅੰਮ੍ਰਿਤਪਾਲ ਸਿੰਘ ਹੋਣਾ ਦੇ ਵੱਡੇ ਭਰਾ ਨੇ, ਉਹਨਾਂ ਦਾ ਵੀ ਜਿਹੜਾ ਵਾ ਸਟੇਟਮੈਂਟ ਆ ਚੁੱਕੀ ਹੈ ਕਿ ਉਹਨਾਂ ਦੇ ਲੜਕੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਹੋਣਾ ਨੇ ਪੰਜਾਬ ਵਿੱਚ ਨਸ਼ਾ ਛੁਡਾਊ ਮੁਹਿੰਮ ਸ਼ੁਰੂ ਕੀਤੀ ਸੀ ਤੇ ਇਸ ਕਰਕੇ ਹੁਣ ਉਹਦੇ ਛੋਟੇ ਭਰਾ ਨੂੰ ਫੜਿਆ ਗਿਆ ਤਾਂ ਜੋ ਉਹਨਾਂ ਨੂੰ ਬਦਨਾਮ ਕੀਤਾ ਜਾਵੇ, ਉਹਨਾਂ ਦਾ ਜਿਹੜਾ ਚਰਿੱਤਰਹੀਨ ਕੀਤਾ ਜਾਵੇ। ਉਧਰ ਇਸ ਮਸਲੇ ਦੇ ਵਿੱਚ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ harpreet ਸਿੰਘ ਹੋਣਾ ਦਾ ਡੋਪ ਟੈਸਟ ਵੀ ਕਰਾਇਆ, ਜੋ ਪੋਜ਼ਿਟਿਵ ਆਇਆ। ਜਲੰਧਰ ਪੁਲਿਸ ਨੇ ਦਾਅਵਾ ਕੀਤਾ ਕਿ NDPS act ਤਹਿਤ ਗ੍ਰਿਫਤਾਰ ਕੀਤੇ ਗਏ ਅੰਮ੍ਰਿਤਪਾਲ ਸਿੰਘ ਦੇ ਭਰਾ harpreet ਸਿੰਘ ਦਾ ਡੋਪ ਟੈਸਟ ਪੋਜ਼ਿਟਿਵ ਆਇਆ। ਜਲੰਧਰ ਪੁਲਿਸ ਵੱਲੋਂ ਬੀਤੀ ਰਾਤ ਅੰਮ੍ਰਿਤਪਾਲ ਸਿੰਘ ਦੇ ਭਰਾ harpreet ਸਿੰਘ ਤੇ ਉਹਦੇ ਸਾਥੀ ਲਵਪ੍ਰੀਤ ਸਿੰਘ ਨੂੰ ਆਈਸ ਡਰੱਗ ਨਾਲ ਗ੍ਰਿਫਤਾਰ ਕੀਤਾ ਸੀ। ਲਵਪ੍ਰੀਤ ਸਿੰਘ ਦਾ ਵੀ ਡੋਪ ਟੈਸਟ ਪੋਜ਼ਿਟਿਵ ਆਇਆ। ਇਸ ਦੇ ਨਾਲ ਤਰਸੇਮ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਸੰਦੀਪ ਅਰੋੜਾ, ਜਿਸ ਤੋਂ ਨਸ਼ਾ ਲਿਆ ਗਿਆ ਸੀ, ਉਸ ਨੂੰ ਵੀ ਲੁਧਿਆਣਾ ਤੋਂ ਗ੍ਰਿਫਤਾਰ ਕੀਤਾ ਜਾ ਚੁੱਕਾ। ਅੰਮ੍ਰਿਤਪਾਲ ਸਿੰਘ ਦਾ ਭਰਾ ਫਿਲੌਰ ਹਾਈਵੇ ਕਿਨਾਰੇ ਗੱਡੀ ਖੜ੍ਹ ਕੇ ਨਸ਼ਾ ਕਰ ਰਿਹਾ ਸੀ, ਇਹ ਪੁਲਿਸ ਨੇ ਦਾਅਵਾ ਕੀਤਾ। ਇਸ ਮਸਲੇ 'ਚ SSP Jalandhar ਅੰਕੁਰ ਗੁਪਤਾ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਜ਼ਿਕਰ ਕੀਤਾ ਕਿ ਇਹਨਾਂ ਕੋਲੋਂ 4 ਗ੍ਰਾਮ ਆਈਸ ਡਰੱਗ ਵੀ ਬਰਾਮਦ ਹੋਈ ਹੈ। ਇਹ ਦੋਨੇ ਭਰਾ ਜਿਹੜੇ ਨੇ harpreet Singh ਤੇ ਉਹਦਾ ਸਾਥੀ ਲਵਪ੍ਰੀਤ ਸਿੰਘ ਗੱਡੀ 'ਚ ਨਸ਼ਾ ਕਰ ਰਹੇ ਨੇ। ਉਹਨਾਂ ਪੁਲਿਸ ਨੇ ਇਹ ਵੀ ਜੋ FIR ਕਿ ਰਾਸ਼ਟਰੀ ਮਾਰਗ ਤੇ ਗੱਡੀ ਖੜੀ ਕਰਕੇ ਨਸ਼ਾ ਕਰ ਰਹੇ ਸੀ ਤੇ ਪੁਲਿਸ ਨੇ ਅਣਪਛਾਤੀ ਗੱਡੀ ਨੂੰ ਦੇਖਿਆ ਤਾਂ ਪੁਲਿਸ ਨੇ ਜਾਂਦੀ ਤਲਾਸ਼ੀ ਲਈ, ਨਸ਼ਾ ਬਰਾਮਦ ਹੋਇਆ। ਇਹਨਾਂ ਕੋਲੋਂ ਪੁਲਿਸ ਨੇ ਦਾਅਵਾ ਕੀਤਾ ਕਿ ਲਾਈਟਰ ਵੀ ਬਰਾਮਦ ਕੀਤਾ ਗਿਆ। ਪਰ ਇਸ ਮਸਲੇ ਦੇ ਵਿੱਚ ਉਧਰ ਉਹਨਾਂ ਦੇ ਮਾਪਿਆਂ ਨੇ ਵੀ ਸਟੇਟਮੈਂਟ ਆ ਚੁੱਕੀ ਆ। ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਤਰਸੇਮ ਸਿੰਘ ਹੋਣਾ ਨੇ ਵੀ ਇਸ ਮਸਲੇ ਦੇ ਵਿੱਚ ਇਹ ਕਿਹਾ ਕਿ ਉਹਨਾਂ ਨੂੰ ਬਦਨਾਮ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸਲ ਦੇ ਵਿੱਚ ਅਸੀਂ ਨਸ਼ੇ ਦੇ ਖਿਲਾਫ ਜੋ ਆਵਾਜ਼ ਉਠਾਈ ਸੀ, ਉਹਨੂੰ ਦਬਾਉਣ ਲਈ ਸਰਕਾਰ ਉਹਨਾਂ ਨੂੰ ਬਦਨਾਮ ਕਰ ਰਹੀ ਹੈ। ਪੁਲਿਸ ਨਸ਼ਾਖੋਰੀ ਨੂੰ ਰੋਕਣ ਦਾ ਕੰਮ ਕਰਨ ਦੀ ਬਜਾਏ ਉਹਨਾਂ ਤੇ ਦਬਾਅ ਪਾ ਰਹੀ ਹੈ। ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਤਰਸੇਮ ਸਿੰਘ ਹੋਣਾ ਨੇ ਆਪਣੇ ਪਿੰਡ ਜਲੂਪੁਰ ਖੇੜੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਰਕਾਰ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਅਸੀਂ ਲੋਕਾਂ ਨੂੰ ਨਸ਼ੇ ਤੋਂ ਹਟਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਕਰਕੇ ਸਰਕਾਰ ਡਰੀ ਹੋਈ ਹੈ, ਜਿਹਦੇ ਚੱਲਦੇ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਤਰਸੇਮ ਸਿੰਘ ਨੇ ਪੁਲਿਸ ਦੇ ਸਾਰੇ ਦੋਸ਼ਾਂ ਨੂੰ ਗਲਤ ਦੱਸਿਆ ਹੈ। ਉਧਰ ਅੰਮ੍ਰਿਤਪਾਲ ਦੀ ਮਾਸੀ ਤੇ ਉਹਦੇ ਭਰਾ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਨੂੰ ਲੈ ਕੇ ਬਿਆਨ ਵੀ ਸ਼ੁਰੂ ਹੋਣੇ ਆ ਚੁੱਕੇ, ਜਿਸ ਵਿੱਚ ਪਰਿਵਾਰ ਨੇ ਕਿਹਾ ਕਿ ਸਾਡੇ ਬੱਚੇ ਦੇ ਨਾਲ ਸਰਕਾਰੀ ਸਟੰਟ ਕੀਤਾ ਜਾ ਰਿਹਾ। ਅੰਮ੍ਰਿਤਪਾਲ ਦੀ ਮਾਸੀ ਨੇ ਕਿਹਾ ਕਿ ਇਹਦੇ ਵਿੱਚ ਸਰਕਾਰ ਤੇ ਪੁਲਿਸ ਦਾ ਹੱਥ ਹੈ। ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਉਹਦੀ ਮਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਧਰ ਹਰਪ੍ਰੀਤ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਵੀ ਕਿਹਾ ਕਿ ਅੱਜ ਮੋਗਾ 'ਚ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਕੱਢਿਆ ਜਾ ਰਿਹਾ ਸੀ, ਹਰਪ੍ਰੀਤ ਸਿੰਘ ਨੇ ਵੀ ਉੱਥੇ ਜਾਣਾ ਸੀ ਤੇ ਮੈਨੂੰ ਨਹੀਂ ਪਤਾ ਕਿ ਉਹ ਫਿਲੌਰ ਕਿਵੇਂ ਪਹੁੰਚ ਗਿਆ। ਲੇਕਿਨ ਫਿਲਹਾਲ ਜੋ jalandhar ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ, FIR ਦਰਜ ਕੀਤੀ, ਉਹਦਾ ਹੀ ਕੱਲਾ ਕੱਲਾ ਅੱਖਰ ਪੜ੍ਹ ਕੇ ਸੁਣਾਇਆ। ਦੇਖਦੇ ਹਾਂ ਜਾਂਚ ਦਾ ਵਿਸ਼ਾ।